ਦਿਹਾੜ ਗਏ ਇਹ ਦੋ ਦੋ ਸੌ ਦੇ, ਤਿੰਨ ਤਿੰਨ ਸੌ ਦੇ ਹੱਥ ਨੇ ਇਹਨਾਂ ਦੀਆਂ ਸ਼ਰਾਬਾਂ ਇਹਨਾਂ ਦੇ ਘਰੀ ਜਾਂਦੀਆਂ। ਇਹ ਆ ਇਹੋ ਜਿਹਾ ਕੰਮ ਆ ਇਹਨਾਂ ਦੇ। ਕਿਸਾਨ ਇਹਨਾਂ ਦੇ ਵਿੱਚ ਦਸ ਪਰਸੈਂਟ ਵੀ ਹੈ ਨਹੀਂ, ਸਾਰੇ ਦਿਹਾੜ ਗਏ ਆ ਇਹਨਾਂ ਦੇ ਵਿੱਚ। ਇਹ ਦਿਹਾੜ ਗਏ ਆ, ਘਰੇ ਇਹਨਾਂ ਨੂੰ ਪੁੱਤ ਨਹੀਂ ਸਿਆਣਦੇ, ਨੂੰਹਾਂ ਨਹੀਂ ਸਿਆਣਦੀਆਂ, ਇਕੱਠੇ ਹੋ ਕੇ ਇਹ ਮਤਲਬ ਰੋਡਾਂ ਤੇ ਜਾ ਕੇ ਬਹਿ ਜਾਂਦੇ ਆ, ਹੋਰ ਕੁਛ ਨਹੀਂ, ਗੱਲ ਨਹੀਂ।
ਜਿਹੜੇ ਸਹੀ ਕਿਸਾਨ ਆ, ਉਹ ਤਾਂ ਆਪੋ ਆਪਣੇ ਕੰਮ ਧੰਦੇ ਤੇ ਲੱਗੇ ਹੋਏ ਆ। ਇਹ ਵਿਹਲੜ ਬੰਦੇ ਆ ਜਿਹੜੇ ਤੁਰੇ ਫਿਰਦੇ ਆ ਜੀ। ਦਿਨਾਂ ਬਹੁਤ ਵੱਡਾ ਇਕੱਠ ਕਰਨ ਜਾ ਰਿਹਾ ਮੈਂ ਐਸਸੀ ਸਮਾਜ ਦਾ, ਤੇ ਇਹਨਾਂ ਨੂੰ ਹੋਰ ਕਿਸੇ ਨੇ ਜਵਾਬ ਨਹੀਂ ਦੇਣਾ।
ਦੀ ਕੋਸ਼ਿਸ਼ ਕਰ ਰਿਹਾ ਕਿ ਐਸਸੀ ਵਰਗ ਵਰਸਸ ਕਿਸਾਨ। ਹੁਣ ਮੈਨੂੰ ਐਂ ਦੱਸੋ ਵੀ ਕਿਸਾਨਾਂ ਨੇ ਕਦੇ ਐਸਸੀ ਵਰਗ ਨੂੰ ਮਾੜਾ ਬੋਲਿਆ? ਕਿਸਾਨ ਐਸਸੀ ਵਰਗ ਨੂੰ ਮਾੜਾ ਨਹੀਂ ਬੋਲਦੇ। ਕਿਸਾਨਾਂ ਦਾ ਐਸਸੀ ਵਰਗ ਦੇ ਨਾਲ ਕੋਈ ਰੌਲਾ ਨਹੀਂ। ਹੰਸਰਾਜ ਹੰਸ ਖੁਦ ਕਹਿ ਰਿਹਾ ਕਿ ਬੀਜੇਪੀ ਦਾ ਵਿਰੋਧ ਚੱਲ ਰਿਹਾ। ਜੇ ਹੰਸਰਾਜ ਹੰਸ ਬੀਜੇਪੀ ਵੱਲੋਂ ਨਾ ਖੜਦਾ, ਘਰੇ ਬੈਠਾ ਹੁੰਦਾ, ਤੇ ਕੀ ਇਹਦਾ ਵਿਰੋਧ ਹੁੰਦਾ? ਇਹ ਜਵਾਬ ਹੈ ਕਿਸੇ ਕੋਲੇ? ਬੋਲਣ ਲੱਗੇ ਪਹਿਲਾਂ ਸੋਚ ਤਾਂ ਲਿਆ ਕਰੋ ਕਿ ਠੀਕ ਆ, ਇੱਕ ਪ੍ਰਦਰਸ਼ਨ ਹੁੰਦਾ, ਪ੍ਰਦਰਸ਼ਨ ਦਾ ਢੰਗ ਹੁੰਦਾ, ਉਹ ਇੱਕ ਵੱਖਰੀ ਗੱਲ ਆ, ਪਰ ਐਸਸੀ ਵਰਗ ਦਾ ਕਿਸਾਨਾਂ ਦੇ ਨਾਲ ਕੀ ਰੌਲਾ ਬਈ? ਐਸਸੀ ਵਰਗ ਦਾ ਕਿਸਾਨਾਂ ਦੇ ਨਾਲ ਰੌਲਾ ਤਾਂ ਤਾਂ ਹੋਵੇ ਵੀ ਜੇ ਭਾਈ ਐਸਸੀ ਵਰਗ ਹੀ ਸਾਰਾ ਖੜਾ, ਇੱਕ ਪਾਸੇ ਕਿਸਾਨ ਆ ਜਿਹੜੇ ਉਹ ਐਸਸੀ ਮੁਰਦਾਬਾਦ, ਐਸਸੀ ਮੁਰਦਾਬਾਦ ਕਰੀ ਜਾਂਦੇ, ਫਿਰ ਤਾਂ ਉਹ ਹੋਵੇ ਰੌਲਾ। ਪਰ ਜਦੋਂ ਐਸਸੀ ਵਰਗ ਦਾ ਕਿਸਾਨਾਂ ਦੇ ਨਾਲ ਰੌਲਾ ਹੀ ਕੋਈ ਨਹੀਂ, ਤੇ ਫਿਰ ਤਕਲੀਫ ਕੀ ਆ? ਅਖੇ ਜੀ ਅਸੀਂ ਤਾਂ ਹੰਸਰਾਜ ਹੰਸ ਨੂੰ ਪਿੰਡਾਂ ਦੇ ਵਿੱਚ ਘੁਮਾਵਾਂਗੇ, ਕੋਈ ਰੋਕ ਕੇ ਦਿਖਾਵੇ। ਅਖੇ ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਵਿਰੋਧ ਨਾ ਕਰੀਏ, ਕਿਸਾਨ ਵਿਰੋਧ ਨਾ ਕਰਨ। ਕਿਉਂ ਨਾ ਕਰਨ ਬਈ ਵਿਰੋਧ? ਮਤਲਬ ਬੀਜੇਪੀ ਵਾਲੇ ਜਿਨ੍ਹਾਂ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬੰਬ ਛਟਵਾਏ, ਗੋਲੀਆਂ ਚਲਵਾਈਆਂ ਤੇ ਅੰਨਾ ਤਸ਼ੱਦਦ ਕੀਤਾ, ਮੁੰਡੇ ਚਕਵਾਏ, ਬੋਰੀਆਂ 'ਚ ਚੱਕ ਕੇ ਲੈ ਗਏ ਨੌਜਵਾਨ, ਨੌਜਵਾਨ ਸ਼ਹੀਦ ਹੋ ਗਏ, ਬਜ਼ੁਰਗ ਸ਼ਹੀਦ ਹੋ ਗਏ, ਗੋਲੀਆਂ ਚੱਲ ਰਹੀਆਂ, ਇੰਨਾ ਕੁਝ ਹੋਇਆ, ਇੰਨਾ ਕੁਝ ਕਰਵਾਇਆ, ਪਿਛਲੇ ਕਿਸਾਨੀ ਧਰਨੇ ਦੇ ਵਿੱਚ ਇੰਨੇ ਲੋਕ ਸ਼ਹੀਦ ਹੋਏ, ਤੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਭਾਈ ਬੀਜੇਪੀ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਹੰਸਰਾਜ ਹੰਸ ਤੁਸੀਂ ਕਹਿੰਦੇ ਆ ਕਿ ਜਿੱਤ ਜੂਗਾ, ਜਿੱਤੂਗਾ, ਵੱਡੀ ਲੀਡ ਤੇ ਜਿੱਤ ਰਿਹਾ। ਕਿੱਥੋਂ ਜਿੱਤ ਜੂਗਾ? ਤੁਹਾਨੂੰ ਲੱਗਦਾ ਕਿ ਜਿੱਤ ਜੂਗਾ? ਮੈਂ ਇਹ ਨਹੀਂ ਕਹਿੰਦਾ ਕਿ ਇਕੱਲੇ ਬੀਜੇਪੀ ਦਾ ਵਿਰੋਧ ਕਰਨਾ ਚਾਹੀਦਾ, ਹਰ ਪਾਰਟੀ ਦਾ ਵਿਰੋਧ ਹੋਵੇ, ਹਰ ਪਾਰਟੀ ਨੂੰ ਸਵਾਲ ਹੋਣ। ਇਹ ਵੀ ਗਲਤ ਆ ਕਿ ਇਕੱਲਾ ਬੀਜੇਪੀ ਨੂੰ ਨਾ, ਹਰ ਪਾਰਟੀ ਨੂੰ ਸਵਾਲ ਹੋਣੇ ਚਾਹੀਦੇ ਆ, ਭਾਵੇਂ ਉਹ ਆਮ ਆਦਮੀ ਪਾਰਟੀ ਆ, ਭਾਵੇਂ ਅਕਾਲੀ ਦਲ ਆ, ਭਾਵੇਂ ਉਹ ਕਾਂਗਰਸ ਆ, ਭਾਵੇਂ ਉਹ ਬੀਜੇਪੀ ਆ। ਪਰ ਜਿਹੜਾ ਅੱਤ- ਅਤਿਆਚਾਰ ਬੀਜੇਪੀ ਨੇ ਕਿਸਾਨਾਂ ਦੇ, ਕਿਸਾਨੀ ਵਰਗ ਦੇ ਉੱਤੇ ਕੀਤਾ, ਕਿਸਾਨੀ ਵਰਗ ਨੂੰ ਬ- ਦਬਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਸ਼ਾਇਦ ਇਹ ਨਹੀਂ ਸਮਝ ਰਹੇ। ਜਿਹੜੇ ਐਸਸੀ ਵਰਗ ਵੀਰ ਵੀਰਾਂ ਦੀ ਇਹ ਗੱਲ ਕਰਦਾ, ਜਿਹੜੇ ਇਸ ਵਕਤ ਇਹ ਕਹਿੰਦਾ ਵੀ ਹੰਸਰਾਜ ਹੰਸ ਦੇ ਨਾਲ ਜਾ ਰਹੇ ਆ, ਉਹਨਾਂ ਦੀਆਂ ਰੈਲੀਆਂ ਦੇ ਵਿੱਚ ਜਾ ਰਹੇ ਆ, ਸਪਸ਼ਟ ਰੂਪ ਦੇ ਵਿੱਚ ਦੱਸਿਓ, ਕਮੈਂਟ ਕਰਕੇ ਲੋਕ ਦੱਸ ਦੇਣਗੇ, ਸੰਗਤ ਦੱਸ ਦੂਗੀ ਕਿ ਬੀਜੇਪੀ ਦੀਆਂ ਰੈਲੀਆਂ ਦੇ ਵਿੱਚ ਦਿਹਾੜੀਦਾਰ ਹੁੰਦੇ ਆ ਕਿ ਨਹੀਂ ਹੁੰਦੇ, ਬੀਜੇਪੀ ਦੀਆਂ ਰੈਲੀਆਂ ਦੇ ਵਿੱਚ ਦਿਹਾੜੀ ਤੇ ਲਿਆਂਦੇ ਹੋਏ ਬੰਦੇ ਹੁੰਦੇ ਆ ਕਿ ਨਹੀਂ ਹੁੰਦੇ, ਕਿ ਕੀ ਉਹ ਆਪ ਮੁਹਾਰੇ ਬੰਦੇ ਆਏ ਹੁੰਦੇ ਆ ਜਿਹੜੇ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਹੁੰਦੇ ਆ? ਕੀ ਜਿਹੜੀ ਹੰਸਰਾਜ ਹੰਸ ਦੀ ਰੈਲੀ ਕੀਤੀ ਗਈ ਜਾਂ ਜਿੱਥੇ ਵੀ ਕੀਤੀ ਜਾਂਦੀ ਆ, ਉੱਥੇ ਆਪ ਮੁਹਾਰੇ ਆਉਂਦੇ ਆ ਬੰਦੇ ਕਿ ਦਿਹਾੜੀਦਾਰਾਂ ਨੂੰ ਇਹ ਲੈ ਕੇ ਜਾਂਦੇ ਆ? ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਲੈ ਕੇ ਜਾਣ, ਚੰਗਾ ਚਲੋ ਰੋਟੀ ਚੱਲਦੀ ਆ ਉਹਨਾਂ ਦੀ, ਠੀਕ ਆ, ਕੋਈ ਗੱਲ ਨਹੀਂ। ਬੜਾ ਪੈਸਾ ਕਮਾਇਆ ਇਹਨਾਂ ਨੇ, ਬੜਾ ਲੁੱਟਿਆ ਸਰਕਾਰਾਂ ਨੇ, ਬਹੁਤ ਲੁੱਟਿਆ, ਲੋਕਾਂ ਨੂੰ ਬਹੁਤ ਲੁੱਟਿਆ, ਵਧੀਆ ਗੱਲ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਕਿਸਾਨ ਵਿਹਲੜ ਆ। ਜੇ ਇਹ ਕਿਸਾਨ ਵਿਹਲੜ ਆ ਤੇ ਫਿਰ ਜੇ ਤੁਸੀਂ ਇਹਨਾਂ ਲੀਡਰਾਂ ਦੇ ਨਾਲ ਜਾਂਦੇ ਹੋ, ਫਿਰ ਤੁਸੀਂ ਵੀ ਵਿਹਲੜ ਹੀ ਹੋਏ, ਤੁਸੀਂ ਵੀ ਫਿਰ ਕੋਈ ਕੰਮਾਂ ਕਾਰਾਂ ਵਾਲੇ ਨਹੀਂ ਹੈਗੇਗੇ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਜਿਹੜੀ ਚੀਜ਼ ਚੱਲ ਰਹੀ ਆ ਉਹਨੂੰ ਉਸੇ ਤਰ੍ਹਾਂ ਚੱਲਣ ਦਿਓ। ਐਸਸੀ ਵਰਗ ਦਾ ਤੇ ਕਿਸਾਨੀ ਵਰਗ ਦਾ ਆਪਸ ਦੇ ਵਿੱਚ ਲੜਾਉਣ ਦਾ ਜਿਹੜਾ ਮਕਸਦ ਆ ਉਹਨੂੰ ਬੰਦ ਕਰ ਦਿਓ, ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਨਾ ਕਰੋ। ਇੱਥੇ ਐਸਸੀ ਵਰਗ ਦਾ ਤੇ ਕਿਸਾਨਾਂ ਦਾ ਕੋਈ ਰੌਲਾ ਨਹੀਂ, ਨਾ ਹੋਊਗਾ ਨਾ ਹੋਣਾ, ਕਿਉਂਕਿ ਉੱਥੇ ਮਜ਼ਦੂਰ ਵੀਰ ਵੀ ਬੈਠੇ ਆ, ਉੱਥੇ ਮਜ਼ਦੂਰ ਵੀ ਜਾਂਦੇ ਆ, ਪਿਛਲੀ ਵਾਰੀ ਵੀ ਗਏ ਸੀ। ਸੋ ਇੱਥੇ ਐਸਸੀ ਵਰਗ ਦਾ ਕੋਈ ਰੌਲਾ ਨਹੀਂ। ਹਾਂ, ਜੇ ਤੁਸੀਂ ਵੈਸੇ ਇਸ਼ੂ ਕ੍ਰੀਏਟ ਕਰ ਰਹੇ ਹੋ ਉਹ ਗੱਲ ਵੱਖਰੀ ਆ। ਸੋ ਪ੍ਰਸ਼ਾਸਨ ਨੂੰ ਇਸ ਗੱਲ ਵੱਲ ਧਿਆਨ ਤਾਂ ਪ੍ਰਸ਼ਾਸਨ ਦੇ ਰਿਹਾ ਕਿ ਕਿਸਾਨ ਆ ਜਿਹੜੇ ਉਹ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਪ੍ਰਦਰਸ਼ਨ ਕਰਨ, ਪਰ ਪ੍ਰਸ਼ਾਸਨ ਇਸ ਗੱਲ ਵੱਲ ਵੀ ਧਿਆਨ ਦੇਵੇ ਤੇ ਜਿਹੜੇ ਬੰਦੇ ਇਹੋ ਜਿਹੇ ਬੰਦੇ ਐਸਸੀ ਵਰਗ ਤੇ ਵਰਸਸ ਕਿਸਾਨ ਬਣਾ ਰਹੇ ਆ, ਇਹਦੇ ਨਾਲ ਮਾਹੌਲ ਖਰਾਬ ਹੋ ਸਕਦਾ, ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿੱਦਾਂ ਐਨਐਸਏ ਜਿਹੜਾ ਉਹ ਅੰਮ੍ਰਿਤਪਾਲ ਹੋਰਾਂ ਤੇ ਲਾਤੀ, ਦੂਜਿਆਂ ਤੇ ਲਾਤੀ ਕਿ ਭਾਈ ਮਾਹੌਲ ਖਰਾਬ ਕਰ ਰਹੇ ਆ, ਉਸ ਤਰ੍ਹਾਂ ਇਹ ਵੀ ਮਾਹੌਲ ਖਰਾਬ ਕਰ ਰਹੇ ਆ। ਤੇ ਫਿਰ ਇਹ ਮਾਹੌਲ ਖਰਾਬ ਕੀਤਾ ਹੋਇਆ ਕਿਸ ਹੱਦ ਤੱਕ ਜਾ ਸਕਦਾ ਇਹ ਵੀ ਸੋਚਣਾ ਚਾਹੀਦਾ। ਸੋ ਜਿਵੇਂ ਤਾੜਨਾ ਕਿਸਾਨ ਜਥੇਬੰਦੀਆਂ ਨੂੰ ਕੀਤੀਆਂ, ਉਵੇਂ ਤਾੜਨਾ ਇਹੋ ਜਿਹੇ ਲੋਕਾਂ ਨੂੰ ਵੀ ਕਰਨੀ ਚਾਹੀਦੀ ਆ ਕਿ ਭਾਈ ਸਾਹਿਬ ਨਾਲ। ਸੋ ਸਾਰੇ ਜ਼ਰੂਰ ਸਪੋਰਟ ਕਰੋ, ਕਰਦੇ ਰਹੋ, ਵਿਰੋਧ ਕਰਨਾ ਚਾਹੀਦਾ, ਸਵਾਲ ਜਵਾਬ ਹੋਣੇ ਚਾਹੀਦੇ ਆ। ਸੋ ਸ਼ਾਂਤਮਈ ਤਰੀਕੇ ਦੇ ਨਾਲ ਕਰੋ, ਸਹਿਜ ਮਤੇ ਨਾ ਕਰੋ, ਸਵਾਲ ਜਵਾਬ ਜ਼ਰੂਰ ਕਰੋ, ਸਵਾਲ ਜ਼ਰੂਰ ਕਰੋ। ਸੋ ਉਹ ਤਾਂ ਜਿਨ੍ਹਾਂ ਨੂੰ ਜਿਨ੍ਹਾਂ ਦੇ ਸ਼ਹੀਦ ਹੋਏ ਆ ਧਰਨਿਆਂ ਦੇ ਵਿੱਚ, ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਕਿ ਭਾਈ ਕੀ ਹੋਣਾ ਚਾਹੀਦਾ। ਸੋ ਜਿੱਥੇ ਵੀ ਹੋਕੇ ਦਵਾਏ ਆ, ਹੋਕੇ ਦਵਾਏ ਆ ਪਿੰਡਾਂ ਦੇ ਵਿੱਚ ਬੋਰਡ ਲਾਏ ਆ ਕਿ ਅਸੀਂ ਬਿਲਕੁਲ ਬਾਈਕਾਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।